ਤਿੰਨ ਹੁਕਮ ਕੀਤੇ ਮਹਾਰਾਜ ਨੇ ਸਿੱਖ ਸੰਗਤਾਂ ਨੂੰ, ਅਹਿਮ ਹੁਕਮ ਕੀਤੇ ਜਿਹੜੇ ਗੁਰੂ ਘਰ ਦੇ ਸ਼ਰਧਾਲੂ ਸਨ। ਪਹਿਲਾ ਹੁਕਮ ਕੀਤਾ, ਕਹਿਣ ਲੱਗੇ, ਭਲਿਓ, ਅੱਜ ਤੋਂ ਬਾਅਦ ਜਿਹਨੇ ਗੁਰੂ ਨਾਨਕ ਦੇ ਘਰ ਦੀ ਖੁਸ਼ੀ ਲੈਣੀ ਹੈ, ਉਹ ਕੀਮਤੀ ਜਵਾਨੀਆਂ ਭੇਟ ਕਰੋ, ਕੀਮਤੀ ਜਵਾਨੀਆਂ ਭੇਟ ਕਰੋ। ਦੂਜਾ ਹੁਕਮ ਕੀਤਾ, ਕੀਮਤੀ ਸ਼ਸਤਰ, ਹਥਿਆਰ, ਮੈਂ ਸਿੱਧੇ ਸ਼ਬਦਾਂ ਵਿੱਚ ਕਹਾਂ, ਸ਼ਸਤਰ ਭੇਟ ਕਰੋ ਗੁਰੂ ਘਰ ਵਿੱਚ। ਕਿਉਂ? ਜ਼ੁਲਮ ਨੂੰ ਠੱਲ੍ਹ ਪਾਉਣੀ ਸੀ। ਤੀਜਾ ਕੰਮ ਕਰੋ, ਕੀਮਤੀ ਘੋੜੇ ਭੇਟ ਕਰੋ। ਔਰ ਉਸ ਵੇਲੇ ਜਿਹੜੇ ਗੁਰੂ ਲਈ ਆਪਣਾ ਆਪ ਕੁਰਬਾਨ ਕਰ ਸਕਦੇ, ਤੇ ਬਹੁਤ ਛੋਟੀਆਂ ਗੱਲਾਂ ਸਨ। ਬੇਅੰਤ ਪਰਿਵਾਰਾਂ ਨੇ ਗੁਰੂ ਚਰਨਾਂ ਵਿੱਚ ਆਪਣੇ ਪੁੱਤ ਅਰਦਾਸ ਕਰਵਾਏ ਗੁਰੂ ਕਲਗੀਧਰ ਜੀ ਦੇ ਚਰਨਾਂ ਵਿੱਚ। ਮੈਂ ਲੰਮੀ ਨਾ ਬੇਨਤੀ ਕਰਾਂ, ਭਾਈ ਮਣੀ ਸਿੰਘ ਹੈ ਜਿਹੜੇ, ਸ਼ਹੀਦ ਭਾਈ ਮਣੀ ਸਿੰਘ ਜੀ, ਤੁਸੀਂ ਨਾਮ ਤੇ ਸੁਣਿਆ ਹੋਵੇਗਾ। 10 ਪੁੱਤ ਨੇ ਭਾਈ ਮਣੀ ਸਿੰਘ ਜੀ ਦੇ, ਪੰਜ ਪੁੱਤ ਭਾਈ ਮਣੀ ਸਿੰਘ ਅਰਦਾਸ ਕਰਵਾ ਕੇ ਜਾਂਦਾ, ਸਤਿਗੁਰੂ, ਆਹ ਪੰਜ ਪੁੱਤ ਤੇਰੇ ਚਰਨਾਂ ਵਿੱਚ ਨੇ, ਬਾਕੀ ਵੀ ਤੇਰੇ ਨੇ, ਪਰ ਇਹਨਾਂ ਨੂੰ ਜਿੱਥੇ ਲੋੜ ਪਈ ਸਤਿਗੁਰੂ, ਤੂੰ ਭਾਵੇਂ ਇਹਨਾਂ ਦੇ ਸੀਸ ਮੰਗ ਲਵੀਂ, ਇਹ ਆਪਣਾ ਆਪ ਤੇਰੇ ਚਰਨਾਂ ਵਿੱਚ ਭੇਟ ਕਰਨਗੇ। ਭਾਈ ਬੇਅੰਤ ਗੁਰੂ ਕੇ ਪਰਿਵਾਰ ਭਾਵਨਾ ਵਾਲਿਆਂ ਨੇ ਪੁੱਤ ਭੇਟ ਕੀਤੇ, ਸ਼ਸਤਰ ਭੇਟ ਕੀਤੇ ਔਰ ਘੋੜੇ ਭੇਟ ਕੀਤੇ। ਆਖਰ ਸਾਹਿਬ ਨੇ ਇੱਕ ਹੋਰ ਕਿਰਪਾ ਵਰਤਾਈ, ਇੱਕ ਰਣਜੀਤ ਨਗਾਰਾ ਬਣਾਇਆ, ਉਹਦਾ ਨਾਮ ਰੱਖਿਆ ਸੀ ਰਣਜੀਤ। ਰਣ ਜੰਗ ਦਾ ਮੈਦਾਨ, ਜੀਤ ਫਤਿਹ ਪ੍ਰਾਪਤ ਕਰਨਾ, ਜਿੱਤਣਾ। ਜਿਹੜਾ ਰਣਜੀਤ ਨਗਾਰਾ ਵਜਾਇਆ ਹੈ, ਉਹ ਜਦੋਂ ਵੱਜਦਾ ਹੈ ਤੇ ਪਹਾੜੀ ਇਲਾਕਾ ਸੀ, ਕਈ ਕਈ ਕੋਹ ਤੱਕ ਉਹਦੀ ਆਵਾਜ਼ ਜਾਂਦੀ ਹੈ। ਇਹ ਗੱਲ ਸੌਖੀ ਨਹੀਂ ਸੀ। ਜੇ ਤੁਸੀਂ ਇਤਿਹਾਸ ਨੂੰ ਵਾਚ ਕੇ ਵੇਖੋ, ਔਰੰਗਜ਼ੇਬ ਦਾ ਆਪਣਾ ਪੁੱਤ ਹੈ, ਉਹਦਾ ਨਾਮ ਹੈ ਮੌਜਮ ਖਾਂ, ਜਿਹੜਾ ਬਾਅਦ ਵਿੱਚ ਬਹਾਦਰ ਸ਼ਾਹ ਬਣਦਾ ਹੈ, ਜਿਹਦਾ ਨਾਮ ਬਹਾਦਰ ਸ਼ਾਹ ਪੈਂਦਾ ਹੈ। ਮੌਜਮ ਖਾਂ ਨੇ ਇੱਕ ਵਾਰੀ ਆਪਣੀ ਰਿਆਸਤ ਵਿੱਚ, ਜਿੱਥੇ ਉਹਨੂੰ ਔਰੰਗਜ਼ੇਬ ਨੇ ਰਾਜ ਭਾਗ ਦਿੱਤਾ ਸੀ, ਆਪਣੀ ਰਿਆਸਤ ਵਿੱਚ ਨਗਾਰਾ ਵਜਾਇਆ ਸੀ ਤੇ ਔਰੰਗਜ਼ੇਬ ਨੂੰ ਇਸ ਗੱਲ ਦਾ ਪਤਾ ਲੱਗ ਗਿਆ। ਔਰੰਗਜ਼ੇਬ ਨੇ ਉਹਨੂੰ ਬੁਲਾ ਕੇ ਤੇ ਬਹੁਤ ਕ੍ਰੋਧਿਤ ਹੋਇਆ ਵੀ ਤੈਨੂੰ ਹੱਕ ਨਹੀਂ ਹੈ ਨਗਾਰਾ ਵਜਾਉਣ ਦਾ। ਨਗਾਰਾ ਉਹੀ ਵਜਾ ਸਕਦਾ ਹੈ ਜਿਹੜਾ ਦਿੱਲੀ ਦੇ ਤਖਤ ਤੇ ਬੈਠਾ ਹੈ, ਔਰ ਹਜੇ ਤੈਨੂੰ ਦਿੱਲੀ ਦਾ ਤਖਤ ਨਸੀਬ ਨਹੀਂ ਹੋਇਆ। ਜਿਸ ਦਿਨ ਦਿੱਲੀ ਦੇ ਤਖਤ ਤੇ ਬੈਠਾ, ਫਿਰ ਨਗਾਰਾ ਵਜਾ ਲਈਂ, ਕੋਈ ਗੱਲ ਨਹੀਂ, ਪਰ ਹੁਣ ਤੈਨੂੰ ਨਗਾਰਾ ਵਜਾਉਣ ਦੀ ਆਗਿਆ ਨਹੀਂ। ਮੈਂ ਤੁਹਾਨੂੰ ਇੰਨੀ ਬੇਨਤੀ ਕਹਿਣੀ ਚਾਹੁੰਦਾ, ਜਿਹੜਾ ਆਪਣੇ ਪੁੱਤ ਨੂੰ ਨਗਾਰਾ ਨਹੀਂ ਵਜਾਉਣ ਦਿੰਦਾ, ਉਹ ਗੁਰੂ ਘਰ ਦਾ ਨਗਾਰਾ ਕਿਵੇਂ ਜਰਦਾ ਹੋਵੇਗਾ? ਇਹ ਗੱਲ ਸੋਚਣ ਵਾਲੀ ਹੈ। ਔਰ ਜਦੋਂ ਸਾਹਿਬ ਨੇ ਇਹ ਕਿਰਪਾਵਾਂ ਕੀਤੀਆਂ, ਸ਼ਸਤਰ ਵਿੱਦਿਆ ਦੇ ਅਭਿਆਸ ਚੱਲ ਪਏ, ਘੋੜ ਸਵਾਰੀਆਂ ਚੱਲ ਪਈਆਂ। ਇਹ ਗੱਲਾਂ ਜਿਹੜੇ ਪਹਾੜੀ ਰਾਜੇ ਨੇ ਨਾ ਚਾਰ ਚੁਫੇਰੇ, ਹੁਣ ਤੁਸੀਂ ਇੱਕ ਗੱਲ ਹੋਰ ਸਮਝ ਲਿਓ।
ਅਨੰਦਪੁਰ ਸਾਹਿਬ ਵਿਚਕਾਰ ਵਸਿਆ ਹੈ। ਉਹਦੇ ਚਾਰ ਚੁਫੇਰੇ 22 ਰਿਆਸਤਾਂ ਨੇ, 22, 22 ਰਿਆਸਤਾਂ ਨੇ, ਔਰ 22 ਰਿਆਸਤਾਂ ਦੇ 22 ਰਾਜੇ ਨੇ। ਇੱਕ ਇੱਕ ਰਾਜਾ ਹੈ। ਭੀਮ ਚੰਦ ਹੈ ਜਿਹੜਾ, ਉਹ ਆਗੂ ਰਾਜਾ ਹੈ। ਹਾਲਾਂਕਿ ਬਾਕੀ ਜਿਹੜੇ ਰਾਜੇ ਨੇ, ਗੁਲੇਰ ਚੰਦ ਹੈ, ਕੇਸਰੀ ਚੰਦ ਹੈ, ਫਤਿਹ ਸ਼ਾਹ ਗੜਵਾਲ ਹੈ, ਹਰੀ ਚੰਦ ਹਡੂਰ ਹੈ, ਬੇਅੰਤ ਨਾਮ ਨੇ ਇਹਨਾਂ ਦੇ। 22 ਰਾਜੇ ਨੇ, 22 ਰਿਆਸਤਾਂ ਦੇ 22 ਰਾਜੇ ਨੇ, ਉਹਨਾਂ ਦਾ ਆਗੂ ਰਾਜਾ ਭੀਮ ਚੰਦ ਹੈ। ਔਰ ਜਦੋਂ ਨਗਾਰਾ ਵੱਜਣਾ, ਸ਼ਸਤਰ ਵਿੱਦਿਆ ਦਾ ਅਭਿਆਸ ਕਰਨਾ, ਇਹ ਪਹਾੜੀ ਰਾਜੇ ਬਹੁਤ ਕਲਪਦੇ ਸਨ ਅੰਦਰੋਂ। ਇਹਨਾਂ ਨੇ ਬਹੁਤ ਕਲਪਣਾ। ਇਹਨਾਂ ਔਰੰਗਜ਼ੇਬ ਨੂੰ ਚਿੱਠੀਆਂ ਲਿਖੀਆਂ, ਇਹਨਾਂ ਔਰੰਗਜ਼ੇਬ ਨੂੰ ਚਿੱਠੀਆਂ ਲਿਖੀਆਂ। ਚਿੱਠੀਆਂ ਲਿਖ ਲਿਖ ਕੇ ਆਖਿਆ ਵੀ ਇਹ ਕਲਗੀਧਰ ਜਿਹੜੇ ਪਾਤਸ਼ਾਹ ਨੇ ਨਾ, ਗੁਰੂ ਗੋਬਿੰਦ ਸਿੰਘ ਸਾਹਿਬ, ਇਹ ਪਹਿਲਾਂ ਵਰਗੇ ਗੁਰੂ ਵਰਗੇ ਨਹੀਂ ਹੈ। ਇਹ ਗੁਰੂ ਅਰਜਨ ਸਾਹਿਬ ਦੀ ਤਰ੍ਹਾਂ ਤੱਤੀ ਤਵੀ ਤੇ ਬਹਿਣ ਵਾਲੇ ਨਹੀਂ। ਇਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਤਰ੍ਹਾਂ ਸ਼ਹਾਦਤ ਨਹੀਂ ਦੇਣਗੇ। ਉਹਨੇ ਸ਼ਬਦ ਵਰਤੇ, ਇਹ ਜਿਹੜੇ ਕਲਗੀਧਰ ਨੇ ਨਾ, ਇਹ ਤੇ ਜੰਗ ਦੀ ਤਿਆਰੀ ਕਰ ਰਹੇ ਨੇ। ਔਰ ਕੱਲ੍ਹ ਜੇ ਵਕਤ ਬਣ ਗਿਆ, ਔਰੰਗਜ਼ੇਬ ਚੇਤਾ ਰੱਖੀਂ, ਇਹ ਬਗਾਵਤ ਕਰਕੇ ਤੇਰੀ ਹਕੂਮਤ ਨਾਲ ਟਕਰਾਉਣ ਦੀ ਕੋਸ਼ਿਸ਼ ਕਰਨਗੇ। ਇਹ ਗੱਲਾਂ ਪਹਾੜੀ ਰਾਜੇ ਚਿੱਠੀਆਂ ਲਿਖ ਲਿਖ ਕੇ ਔਰੰਗਜ਼ੇਬ ਨੂੰ ਦਿੱਲੀ ਘੱਲਦੇ ਐ। ਔਰ ਉਹਦਾ ਜਵਾਬ ਔਰੰਗਜ਼ੇਬ ਦਿੰਦਾ ਹੈ, ਉਹਦਾ ਜਵਾਬ ਦਿੰਦਾ ਵੀ ਤੁਸੀਂ ਮੇਰੇ ਪਾਸੋਂ ਜਿੰਨੀ ਮਦਦ ਚਾਹੋ, ਕੋਈ ਤੁਹਾਨੂੰ ਗੋਲਾ ਬਰੂਦ ਚਾਹੀਦਾ ਹੈ, ਤੁਹਾਨੂੰ ਫੌਜ ਚਾਹੀਦੀ ਹੈ, ਮੈਂ ਘੱਲ ਦਿਆਂਗਾ, ਪਰ ਤੁਸੀਂ ਕਾਬੂ ਪਾਓ ਕਲਗੀਧਰ ਪਾਤਸ਼ਾਹ ਤੇ, ਐਵੇਂ ਕੰਮ ਨਹੀਂ ਚੱਲਣਾ। ਕੱਲ੍ਹ ਜੇ ਬਗਾਵਤ ਹੋ ਗਈ। ਮੈਨੂੰ ਗੱਲਾਂ ਬਹੁਤ ਚੇਤੇ ਆ ਜਾਂਦੀਆਂ, ਤੁਸੀਂ ਬੜੀ ਨੋਟ ਵਿੱਚ ਰੱਖੋ ਇੱਕ ਇੱਕ ਗੱਲ। ਕਲਗੀਧਰ ਜੀ ਦਾ ਅਹਿਸਾਨ ਨਹੀਂ ਕੋਈ ਚੁਕਾ ਸਕਦਾ। ਜਿਹੜਾ ਔਰੰਗਜ਼ੇਬ ਸੀ ਨਾ, ਉਹ ਇੰਨਾ ਸਖਤ ਸੀ, ਉਹ ਕਹਿੰਦਾ ਸੀ ਕੋਈ ਘੋੜ ਸਵਾਰੀ ਨਹੀਂ ਕਰ ਸਕਦਾ ਆਮ ਪ੍ਰਜਾ ਦਾ ਬੰਦਾ। ਉਹ ਕਹਿੰਦਾ ਸੀ ਕੋਈ ਸ਼ਸਤਰ ਨਹੀਂ ਰੱਖ ਸਕਦਾ। ਉਹ ਕਹਿੰਦਾ ਸੀ ਕੋਈ ਪੱਗ ਨਹੀਂ ਬੰਨ੍ਹ ਸਕਦਾ, ਪੱਗ ਚੜ੍ਹਦੀ ਕਲਾ ਦਾ ਪ੍ਰਤੀਕ ਹੈ। ਉਹ ਇੱਥੋਂ ਤੱਕ ਵੀ ਕਹਿੰਦਾ ਸੀ ਕੋਈ ਆਪਣੇ ਘਰ ਦੇ ਸਾਹਮਣੇ ਥੜਾ ਨਹੀਂ ਬਣਾ ਸਕਦਾ। ਜਿਵੇਂ ਲੋਕ ਚੌਂਕੜੀਆਂ ਨਹੀਂ ਬਣਾ ਲੈਂਦੇ, ਅੱਜ ਵੀ ਤੇ ਆਪਾਂ ਬਣਾ ਹੀ ਲੈਂਦੇ ਹਾਂ ਬੈਠਣ ਦੇ ਲਈ। ਕੋਈ ਥੜਾ ਨਹੀਂ ਬਣਾ ਸਕਦਾ ਘਰ ਦੇ ਸਾਹਮਣੇ। ਕਿਉਂ? ਜੇ ਕੋਈ ਥੜਾ ਬਣਾਏਗਾ, ਹੋ ਸਕਦਾ ਕੱਲ੍ਹ ਨੂੰ ਚਾਰ ਜਣੇ ਰਲ ਕੇ ਬਹਿ ਜਾਣ ਤੇ ਪਰਸੋਂ ਮੇਰੇ ਵਿਰੁੱਧ ਕੋਈ ਬਗਾਵਤ ਦੀ ਕਹਾਣੀ ਘੜ ਲੈਣ। ਉਹ ਥੜਾ ਵੀ ਨਹੀਂ ਬਣਾਉਣ ਦਿੰਦਾ ਸੀ। ਕਲਗੀਧਰ ਪਾਤਸ਼ਾਹ ਨੇ ਬਚਨ ਆਖੇ ਵੀ ਭਲਿਆ, ਤੂੰ ਚਾਹੁੰਦਾ ਵੀ ਲੋਕ ਆਪਣੀ ਅਣਖ ਗੈਰਤ ਨਾਲ ਸਿਰ ਝੁਕਾ ਕੇ ਤੁਰਨ, ਪਰ ਇਵੇਂ ਨਹੀਂ ਹੋਏਗਾ। ਮੈਂ ਤੇ ਲੋਕਾਂ ਨੂੰ ਅਣਖ ਨਾਲ, ਇੱਜ਼ਤ ਨਾਲ, ਗੈਰਤ ਨਾਲ ਜਿਉਣ ਦੀ ਜਾਚ ਦੱਸਣੀ ਹੈ ਤੇ ਔਰ ਜਿਹੜੇ ਲੋਕ ਨੇ ਉਹ ਆਪਣੀ ਕਿਰਤ ਕਾਰ ਕਰਦਿਆਂ ਤੇ ਆਪਣੇ ਕਰਤਾਰ ਨੂੰ ਚੇਤਾ ਰੱਖ ਕੇ ਜੀਵਨ ਗੁਜ਼ਾਰਨ। ਜਿਵੇਂ ਤੂੰ ਡਰਾ ਕੇ ਰੱਖਣਾ ਚਾਹੁੰਦਾ ਹੈ ਨਾ, ਮੈਂ ਇਹ ਡਰ ਅੰਦਰੋਂ ਦੂਰ ਕਰ ਦੇਣਾ ਚਾਹੁੰਦਾ। ਗੁਰੂ ਕਲਗੀਧਰ ਜੀ ਨੇ ਕਿਰਪਾ ਵਰਤਾਈ।